ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ ਸਿੱਧੂ ਡੈਰੀ ਫਾਰਮ ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰੱਲੇ ਤੋਂ, ਜ਼ਿਲ੍ਹਾ ਮਾਨਸਾ ਪੈ ਜਾਂਦਾ। ਤੇ ਮਿੱਤਰੋ, ਆਪਾਂ ਗੱਬਣ ਝੋਟੀ ਲੈ ਕੇ ਆਏ ਹਾਂ ਪਹਿਲੇ ਸੂਏ, 7 ਮਹੀਨਿਆਂ ਦੀ ਗੱਬਣ ਝੋਟੀ ਆ। ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਫੇਸ ਆ ਝੋਟੀ ਦਾ ਤੇ ਸਿੰਗ ਵੀ ਐ ਕੁੰਡਾ ਜਮਾ, ਮਤਲਬ ਆਪਾਂ ਜਿਹਨੂੰ ਕਹਿੰਦੇ ਰੁਪਈਆ ਹੀ ਪੈਂਦਾ। ਤੇ ਬਾਕੀ ਜਾਤ ਵਾਲੀ ਆ ਝੋਟੀ ਮਿੱਤਰੋ, ਦੁੱਧ ਚੰਗਾ ਕੱਢ ਦੋ। ਬਾਕੀ ਥਣ ਲੇਵਾ ਕੁਆਲਿਟੀ ਚੈੱਕ ਕਰ ਲਓ ਤੁਸੀਂ, ਵਧੀਆ ਲੇਵਾ ਬਣਾਉਣਾ ਨੇ, ਜਿਹਨੂੰ ਆਪਾਂ ਆਮ ਤੌਰ ਤੇ ਬਟਨ ਵਾਲਾ ਕਹਿ ਦਿੰਦੇ ਆ। ਚੰਗਾ ਰਿਕਾਰਡ ਬਣਾਊਗੀ ਦੁੱਧ ਦਾ। ਜੇ ਝੋਟੀ ਦੀ ਸੇਵਾ ਹੋ ਗਈ, ਰਾਜੀ ਹੋ ਗਈ, ਤਾਂ ਮਤਲਬ 1.5 ਲੱਖ ਦੀ ਹੈਗੀ ਆ। ਜਿਹੜੇ ਹਿਸਾਬ ਤੇ ਮਹਿੰਗਾਈ ਆ, ਬਾਈ ਨੇ ਰੇਟ ਵੀ ਕੋਈ ਬਾਹਲਾ ਨਹੀਂ ਰੱਖਿਆ। ਬਾਕੀ ਝੋਟੀ ਸੰਭਾਲ ਚ ਰਹਿ ਗਈ ਤਾਂ ਭਰ ਜੂਗੀ ਬਾਈ, ਲਿੱਸੀ ਜ਼ਰੂਰ ਆ, ਤੁਹਾਡੇ ਸਾਹਮਣੇ ਆ। ਬਾਕੀ ਚੰਗੀ ਆ, ਚੰਗੀ ਖੁਰਾਕ ਪੈ ਗਈ, ਝੋਟੀ ਬਣਨ ਵਾਲੀ ਆ। ਬਾਕੀ ਮਿੱਤਰੋ, ਜੇ ਕਿਸੇ ਨੇ ਲੈਣੀ ਆ ਤਾਂ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਪਾਵਾਂਗੇ, ਬਾਈ ਨਾਲ ਗੱਲ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਬਾਕੀ ਥਣ ਲੇਵਾ ਕੁਆਲਿਟੀ ਚੈੱਕ।